ਫਗਵਾੜਾ ਜੀਟੀ ਰੋਡ ਨੈਸ਼ਨਲ ਹਾਈਵੇ ਚਾਚੋਕੀ ਵਿਖੇ ਤਿੰਨ ਵਾਹਨ ਪੀਆਰਟੀਸੀ ਬੱਸ, ਬਰੀਜਾ ਕਾਰ, ਗੈਸ ਟੈਂਕਰ ਆਪਸ ਵਿੱਚ ਟਕਰਾ ਗਏ। ਕਾਰ ਤੇ ਬੱਸ ਪਲਟ ਗਏ। ਕਾਰ ਬੱਸ ਦੇ ਥੱਲੇ ਆ ਗਈ, ਜੋ ਕਿ ਬੁਰੀ ਤਰ੍ਹਾਂ ਟੁੱਟ ਭੱਜ ਗਈ। ਕਾਰ ਪੁਲਿਸ ਦਾ ਇੱਕ ਏਐਸਆਈ ਚਲਾ ਰਿਹਾ ਸੀ। ਏਐਸਆਈ ਨੇ ਦੱਸਿਆ ਕਿ ਪਿੱਛੋਂ ਪੀਆਰਟੀਸੀ ਬੱਸ ਨੇ ਟੱਕਰ ਮਾਰ ਦਿੱਤੀ ਤਾਂ ਉਸ ਨੂੰ ਕੁਝ ਨਹੀਂ ਪਤਾ ਲੱਗਾ। ਮੌਕੇ ਤੇ ਬੱਸ ਤੇ ਮੇਰੀ ਕਾਰ ਪਲਟ ਗਈ। ਬੱਸ ਦੀ ਸਵਾਰੀ ਮੁਤਾਬਿਕ ਬੱਸ ਵਿੱਚ 52 ਦੇ ਕਰੀਬ ਸਵਾਰੀਆਂ ਸਨ, ਜਿਨ੍ਹਾਂ ਨੂੰ ਬੱਸ ਵਿੱਚੋਂ ਸੁਰੱਖਿਅਤ ਕੱਢਿਆ ਗਿਆ। ਮੌਕੇ ਤੋਂ ਬੱਸ ਕੰਡਕਟਰ ਤੇ ਡਰਾਈਵਰ ਫਰਾਰ ਹੋ ਗਏ। ਹਾਦਸੇ ਵਿੱਚ ਕਿਸੇ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਐਸਐਚਓ ਸਿਟੀ ਜਤਿੰਦਰ ਕੁਮਾਰ ਨੇ ਦੱਸਿਆ ਕਿ ਰੋਡ ਕਲੀਅਰ ਕਰਨ ਲਈ ਕਰੇਨਾਂ ਮੰਗਵਾਇਆ ਗਿਆ। ਬਾਕੀ ਮਾਮਲੇ ਦੀ ਜਾਂਚ ਜਾਰੀ ਹੈ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਇਹ ਖਾਸ ਰਿਪੋਰਟ।
55 ਸਵਾਰੀਆਂ ਸੀ ਗੱਡੀ ਦੇ ਵਿੱਚ। ਘੱਟ ਤੋਂ ਘੱਟ ਮਤਲਬ ਬਾਹਲੀ ਸਪੀਡ ਨਹੀਂ, ਕੋਈ 60 ਕੁ ਦੀ ਸਪੀਡ ਵੱਡੀ ਦੀ ਬੱਸ ਦੀ। ਤੇ ਟੈਂਕਰ ਵਾਲੇ ਨੂੰ ਪਤਾ ਨਹੀਂ ਮਗਰ ਨੀਂਦ ਆਈ ਆ ਜਾਂ ਕਿੰਨੀ ਕੁ ਸਪੀਡ ਤੇ ਆ। ਅਸੀਂ ਬੈਠੇ ਸੀ, ਜਦੋਂ ਬੱਸ ਦੇ ਵਿੱਚ ਮਗਰ ਵੱਜਾ ਆ, ਉਹਨੇ ਬੱਸ ਹੀ ਧੱਕ ਕੇ ਨਿੱਕੇ ਰੋਕ ਕਰਤੀ। ਦੂਜੇ ਬੰਨੇ ਸੜਕ ਉੱਚੀ ਆ, ਬੱਸ ਸੰਭਲੀ ਨਹੀਂ ਗਈ।
ਉਰੇ ਨੂੰ ਹੋ ਜਾਓ।
ਬੜੇ ਜ਼ੋਰ ਦੀ ਡਰਾਈਵਰ ਨੇ ਸੰਭਲੀ ਆ, ਪਰ ਨਹੀਂ, ਉਹ ਟੱਕਰ ਵੱਜ ਕੇ ਕਾਰ ਨਾਲ ਤੇ ਮੁੜ ਕੇ ਜਦੋਂ ਬੱਸ ਨਾਲ ਵੱਜਿਆ, ਬੱਸ ਘੁੰਮ ਗਈ। ਘੁੰਮ ਕੇ ਤੇ ਨਿੱਕੇ ਰੋਕ ਕਰਤੀ ਬੱਸ ਤੇ ਸੜਕ ਦੇ ਵਿੱਚ ਕਰਤੀ ਯਾਰ। ਬੱਸ ਦੇ ਨਾਲ ਮਗਰੋਂ ਵੱਜਿਆ ਕਰਕੇ ਬੱਸ ਘੁੰਮ ਗਈ, ਨਹੀਂ ਤੇ ਕਾਰਨ ਹੀ ਨਹੀਂ ਹੈਗਾ ਬੱਸ ਪਲਟਣ ਦਾ। ਸਿੱਧੀ ਬੱਸ ਆ ਰਹੀ ਆ, ਗੱਡੀ ਸਵਾਰੀਆਂ ਨਾਲ ਭਰੀ ਆ, 50 ਸਵਾਰੀਆਂ, 50 52 ਸਵਾਰੀਆਂ।
ਤੁਸੀਂ ਬੱਸ ਵਿਅਕਤੀ ਹੋ ਜਾਂ ਕਿੱਦਾਂ?
ਅਸੀਂ ਬੱਸ ਦੇ ਵਿੱਚ ਹੀ ਹਾਂ ਜੀ।
ਅੱਛਾ, ਤੁਸੀਂ
52 ਸਵਾਰੀਆਂ ਕਿੱਥੇ ਗਈਆਂ ਮੌਕੇ ਤੇ?
ਮੌਕੇ ਤੇ ਜੇ ਹੁਣ ਵਿਚਾਰਿਆਂ ਨੂੰ ਸਾਰਿਆਂ ਨੂੰ ਕੱਢਿਆ, ਕਾਰ ਵਾਲਿਆਂ ਨੂੰ ਵੀ ਕੱਢਿਆ, ਬੜੇ ਅੱਛੀ ਇਹ ਭੰਨ ਕੇ ਉਹਨਾਂ ਨੂੰ ਵੀ ਕੱਢਿਆ ਸਾਰੀਆਂ ਸਵਾਰੀਆਂ ਨੂੰ।
ਕੋਈ ਜ਼ਖਮੀ ਹੋਈਆਂ ਸਵਾਰੀਆਂ?
ਇਹ ਆ ਵੀ ਜਾਨੀ ਨੁਕਸਾਨ ਜਿਹੜਾ ਹੁਣ ਬਚ ਗਿਆ।
ਜ਼ਖਮੀ ਹੋਈਆਂ ਸਵਾਰੀਆਂ?
ਮਾਂ ਨੇ ਮਾੜਾ ਮੋਟਾ ਬਾਹਲਾ ਕੋਈ ਜ਼ਖਮੀ ਬਾਹਲਾ
ਤੇ ਮੌਕੇ ਦਾ ਜਿਹੜਾ ਡਰਾਈਵਰ ਤੇ ਕੰਡਕਟਰ ਸੀ, ਉਹ ਕਿੱਥੇ ਆ?
ਉਹਦੇ ਵਿਚਾਰੇ ਅੱਗੇ ਪਿੱਛੇ ਹੋ ਗਏ, ਤੁਹਾਨੂੰ ਪਤਾ ਕੁੱਟਣ ਪੈ ਜਾਂਦੇ ਲੋਕੀ। ਤੇ ਬਾਕੀ ਕੋਈ ਗੱਲ ਨਹੀਂ, ਉਹਨਾਂ ਦਾ ਵੀ ਕਸੂਰ ਕੋਈ ਨਹੀਂ।
ਹੋਇਆ ਆ ਇਹ ਕਿੱਦਾਂ ਹੋਇਆ ਐਕਸੀਡੈਂਟ ਇਹ?
ਇਹ ਭਾਜੀ ਉਹ ਬ੍ਰੇਕ ਮਾਰੀ ਆ ਕਾਰ ਵਾਲੇ ਨੇ ਬੱਸ ਵਾਲੇ ਦੇ ਗਾੜੀ, ਤੇ ਬੱਸ ਵਾਲੇ ਨੇ ਮੇਰੇ ਗਾੜੀ ਮਾਰੀ। ਮੈਂ ਤੇ ਗੱਡੀ ਬਹੁਤ ਬਚਾਈ।
ਤੁਸੀਂ ਕਿਹੜੀ ਸਾਈਡ ਤੋਂ ਕਿੱਧਰ ਜਾ ਰਹੇ ਸੀਗੇ?
ਮੈਂ ਲਾਲੜੂ ਤੋਂ ਜਾਣ ਡਿਆ ਸੀ ਜੰਮੂ ਨੂੰ, ਸਾਂਬਾ।
ਤੇ ਜਿਹੜੀ ਆਹ ਬੱਸ ਵਿੱਚ ਵੱਜੀ ਆ, ਇਹਦੇ ਬੱਸ ਵੱਜਣ ਦਾ ਕੀ ਕਾਰਨ ਸੀਗਾ?
ਬੱਸ ਵਾਲੇ ਨੇ ਮੇਰੇ ਗਾੜੀ ਬ੍ਰੇਕ ਮਾਰੀ, ਬੱਸ ਵਾਲੇ ਦੇ ਗਾੜੀ ਕਾਰ ਵਾਲੇ ਨੇ ਮਾਰੀ।
ਤੇ ਇਹ ਜਿਹੜੀ ਇੱਕ ਬਰੇਜ਼ਾ ਗੱਡੀ ਵੀ ਨਾਲ ਟੁੱਟੀ ਭੱਜੀ ਪਈ ਆ, ਉਹਦਾ ਕੀ ਹਿਸਾਬ ਆ?
ਉਹੀ ਉਹਨੇ ਹੀ ਮਾਰੀ ਮਤਲਬ।
ਉਹਨੇ ਬ੍ਰੇਕ ਮਾਰੀ ਆ?
ਹਾਂ, ਪਤਾ ਨਹੀਂ ਉਹਨੇ ਬੱਸ ਵਾਲੇ ਦੇ ਗਾੜੀ ਕੀ ਕੀਤਾ, ਬੱਸ ਵਾਲੇ ਨੇ ਮੇਰੀ ਸਾਈਡ ਨੂੰ ਖਿੱਚਤੀ ਤੇ ਮੈਂ ਆਪਣਾ ਬਚਾਅ ਕਰਦਾ ਤੇ ਨਾਲ ਉਹਦਾ ਕੀਤਾ।
ਤੇ ਜਿਹੜੀ ਰੋਡਵੇਜ ਬੱਸ ਹੈ, ਇਹ ਕਿੱਧਰੋਂ ਕਿੱਧਰ ਜਾ ਰਹੀ ਸੀਗੀ?
ਇਹ ਵੀ ਇੱਧਰ ਨੂੰ ਜਲੰਧਰ ਵਾਲੀ ਸਾਈਡ ਨੂੰ ਜਾਣ ਡਈ ਸੀ, ਮੈਂ ਵੀ ਇਸ ਸਾਈਡ ਨੂੰ ਜਾਣ।
ਭੁਪਿੰਦਰ ਸਿੰਘ।
ਇਹ ਜਿਹੜੇ ਬਰੀਜ ਗੱਡੀ ਹੈ, ਤੁਹਾਡੀ ਹੈ ਜੀ?
ਹਾਂਜੀ, ਮੇਰੀ, ਮੈਂ ਮਾਲਕ।
ਕੀ ਹਾਦਸਾ ਕਿੱਦਾਂ ਵਾਪਰ ਗਿਆ ਜੀ ਇਹ?
ਵਾਪਰਿਆ ਜੀ?
ਹਾਦਸਾ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਵਿੱਚ ਮਾਰਿਆ। ਮੈਂ ਕ੍ਰਾਸ ਕੀਤੀ ਇੱਧਰ ਨੂੰ ਤੇ ਜੀਟੀ ਰੋਡ ਤੋਂ, ਉਹ ਵੀ ਤੇਜ਼ ਸੀ ਬੱਸ ਵੀ। ਤੇ ਮੈਨੂੰ ਪਤਾ ਨੀ ਲੱਗਾ ਮਗਰ ਚੁੱਕਦਾ।
ਵਿੱਚ ਪਰਿਵਾਰ ਸੀਗਾ ਤੁਹਾਡਾ ਸਾਰਾ?
ਹਾਂਜੀ। ਪੰਜ ਹੀ ਸੀ।
ਪੰਜ ਹੀ ਵਿਚਾਰੇ ਸਾਰਿਆਂ ਦਾ।
ਭਰਜਾਈ ਸੀ ਇੱਕ ਤੇ ਮੇਰੀ ਇੱਕ ਭਰਾ ਦੀ ਕੁੜੀ ਤੇ ਮੇਰੀ ਵਾਈਫ ਤੇ ਮੈਂ ਤੇ ਸਾਡੇ ਗੁਆਂਢੀ ਨੇ, ਮਤਲਬ ਉੱਥੋਂ ਦਿੱਲੀ ਰਹਿੰਦੇ।
ਸਾਰੇ ਕੱਢੇ ਤੋੜ ਕੇ ਬੱਸ।
ਠੀਕ ਹੈ ਹੁਣ ਸਾਰਾ ਪਰਿਵਾਰ ਕਿਸੇ
ਬਾਕੀ ਠੀਕ, ਸਾਡਾ ਮਾੜੀ ਜਿਹੀ ਮੇਰੇ ਆਈ ਉਹ ਬੱਸ ਤੇ ਆਈ।
ਗੱਡੀ ਦਾ ਨੁਕਸਾਨ ਆਇਆ, ਬਾਕੀ ਤੇ ਠੀਕ ਹੈ ਜੀ।
ਬਾਕੀ ਜਾਨੀ ਮਾਲੀ
ਉੱਤੇ ਚੜ੍ਹ ਚਲੀ ਬੱਸ, ਉਹਨਾਂ ਸ਼ੁਕਰ ਵੀ ਉਹ ਪਟੜੀ ਚੜ੍ਹ ਗਈ ਉੱਥੇ।
ਤੁਹਾਨੂੰ ਬੱਸ ਵਾਲੇ ਨੇ ਪਿੱਛੋਂ ਹਿੱਟ ਕੀਤੀ ਹੈ ਗੱਡੀ ਤੁਹਾਡੀ?
ਹਾਂਜੀ।
ਬੱਸ
ਅਸੀਂ ਅੱਗੇ ਜਾ ਰਹੇ।
ਸਾਈਡ ਤੇ ਆਉਣ ਡਿਆ ਸੀ ਜੀ, ਸਾਈਡ ਤੇ
ਬੱਸ ਤੇਜ਼ ਸੀਗੀ ਜੀ ਪਿੱਛੋਂ?
ਉਹਨਾਂ ਨੂੰ ਮਗਰੋਂ ਪਤਾ ਨਹੀਂ।
ਉਹ ਮਗਰੋਂ ਟਰਾਲਾ ਵੱਜਾ ਜੀ ਬੱਸ ਨੂੰ, ਟਰਾਲਾ ਵੱਜਾ, ਅਸੀਂ ਵਿੱਚ ਸਫ਼ਰ ਕਰ ਰਹੇ ਸੀ ਨਾ।
ਇੱਥੇ ਦੇਖ ਕੇ ਤਾਂ, ਪਰ ਕੀ ਕੁਛ ਇਹਦੇ ਵਿੱਚ ਅਪਡੇਟ ਹੈ ਜੀ ਹਲੇ ਤੱਕ?
ਹਾਂਜੀ, ਇਹ ਨਾ ਜਿਹੜੀ ਲੁਧਿਆਣੇ ਤੋਂ ਜਲੰਧਰ ਨੂੰ ਜਾਂਦੀ ਰੋਡ ਆ, ਇਹ ਐਕਸੀਡੈਂਟ ਹੋਇਆ। ਇੱਕ ਕੈਂਟਰ ਹੈ, ਇੱਕ ਬੱਸ ਹੈ ਤੇ ਇੱਕ ਗੱਡੀ ਹੈ। ਇਹ ਅਸੀਂ ਵੀ ਜਦੋਂ ਹੁਣ ਪਹੁੰਚੇ ਆ, ਪਲਟੀ ਹੋਏ ਸੀ। ਫਿਲਹਾਲ ਇਹ ਇਨਵੈਸਟੀਗੇਸ਼ਨ ਦਾ ਹੈ ਵੀ ਕੌਣ ਕਿਹਦੀ ਗਲਤੀ ਹੈ, ਕਿਸ ਕਰਕੇ ਇਹ ਐਕਸੀਡੈਂਟ ਹੋਇਆ। ਤੇ ਬਾਕੀ ਸੇਫ ਹੈ, ਅਸੀਂ ਮੰਗਾ ਲਈਆਂ ਆਪਣੀਆਂ ਕਰੇਨਾਂ, ਹਾਈਡਰਾ ਵੀ ਆ ਰਹੀ ਆ, ਇਹਨਾਂ ਨੂੰ ਜਲਦੀ ਜਲਦੀ ਇਹਨੂੰ ਸਾਈਡ ਤੇ ਕੀਤਾ ਜਾਵੇ।
ਕੰਟੇਨਰ ਜਿਹੜਾ ਹੈ ਜੀ ਗੈਸ ਵਾਲਾ, ਇਹ ਲੋਡ ਹੈ ਜੀ?
ਹਾਂ ਜੀ, ਇਹ ਐਲਪੀਜੀ ਦਾ ਲੋਡ।
ਤੇ ਇਹਦੇ ਵਿੱਚ ਕੋਈ ਸੱਟ ਚੋਟ ਜੀ ਕਿਸੇ?
ਨਹੀਂ, ਹਜੇ ਕੁਛ ਨਹੀਂ, ਕਿਸੇ ਨੂੰ ਸੱਟ ਚੋਟ ਨਹੀਂ ਆਈ। ਇਹ ਵੀ ਸੇਫ ਆ ਪੂਰੀ ਤਰ੍ਹਾਂ ਤੇ ਅਸੀਂ ਜਲਦੀ ਤੋਂ ਜਲਦੀ ਇਹਨੂੰ ਸਾਈਡ ਤੇ ਕਰਵਾ ਦਾਂਗੇ।